ਅੱਜ ਮੈਂ ਤਸਵੀਰਾਂ ਦੇ ਵਿੱਚ ਦਿਖਾਵਾਂ, ਆਹ ਸਾਹਮਣੇ ਇਹਦੇ ਵਿੱਚ ਇੱਕ ਬਾਲ ਹੈ ਤੇ ਆਹ ਗੰਦਗੀ ਜਿਹੜੀ ਵਿੱਚ ਕੀੜੇ ਆ, ਕੋਈ ਪਤਾ ਨਹੀਂ ਕੀ ਕੀ ਆ ਇਹਦੇ 'ਚ। ਇੰਸਪੈਕਟਰ ਸਾਹਿਬ, ਕੀ ਲੱਗਦਾ, ਇੱਕ ਹਫਤਾ ਪਹਿਲਾਂ ਆਪਾਂ ਖਬਰ ਨਸ਼ਰ ਕੀਤੀ ਸੀ ਕਿ ਆਹ ਗੋਲੀ ਵਾਲਾ ਜਿਹੜਾ ਬੱਤਾ ਹੈਗਾ, ਤੁਸੀਂ ਅੱਜ ਆਏ ਹੋ ਇੱਕ ਹਫਤਾ ਬਾਅਦ ਚੈੱਕ ਕਰਨ ਵਾਸਤੇ, ਕੀ ਮਿਲਿਆ ਅੱਜ ਇੱਥੇ? ਕੁਝ ਮਿਲਿਆ ਕੋਈ ਲੱਗਦਾ ਉਸ ਤਰ੍ਹਾਂ ਦਾ ਕੁਛ?
ਦੇਖੋ ਜੀ, ਹੁਣ ਸਾਨੂੰ ਇਹਦੇ ਬਾਰੇ ਆਪਾਂ ਹੁਣ ਇਹ ਸੈਂਪਲ ਲੈ ਲਿਆ, ਠੀਕ ਹੈ ਜੀ। ਸੈਂਪਲ ਦੀ ਟੈਸਟਿੰਗ ਦੇ ਬਾਅਦ ਸਾਨੂੰ ਪਤਾ ਲੱਗੂਗਾ ਰਿਪੋਰਟ ਕੀ ਆਉਂਦੀ ਹੈ, ਤੇ ਉਹਦੇ ਅਕੋਰਡਿੰਗ ਜੋ ਵੀ ਹੈ ਆਪਾਂ ਉਹਦੇ ਹਿਸਾਬ ਨਾਲ ਕਾਰਵਾਈ ਕਰਾਂਗੇ ਜੀ।
ਪਰ ਇੱਕ ਹਫਤੇ ਬਾਅਦ ਜਿਹੜੀ ਇਹ ਕਾਰਵਾਈ ਕਰਨੀ, ਲੱਗਦਾ ਨਹੀਂ ਕਿ ਇਹਨਾਂ ਨੂੰ ਤਾਂ ਬੜਾ ਕੁਝ ਚੇਂਜ ਬਦਲ ਗਿਆ ਹੋਣਾ ਕੁਛ ਨਾ ਕੁਛ?
ਹਫਤੇ ਦੇ ਵਿੱਚ ਟੈਕਨੀਕਲ ਇਸ਼ੂਜ਼ ਹੁੰਦੇ ਆ, ਕਈ ਵਾਰ ਗੱਡੀ ਦਾ ਅਰੇਂਜਮੈਂਟ ਨਹੀਂ ਹੋਇਆ, ਗੱਡੀਆਂ ਵੀ ਸਰਕਾਰੀ ਸਾਡੇ ਕੋਲੇ ਘੱਟ ਨੇ, ਸਾਡਾ ਖੁਦ ਦਾ ਡਰਾਈਵਰ ਜਿਹੜਾ ਸਾਡੀ ਗੱਡੀ ਮਿਲੀ ਸੀ ਉਹ ਬੰਦ ਹੋ ਗਈ ਆ। ਵਿਟਨੈਸ ਸਾਨੂੰ ਚਾਹੀਦਾ ਆ। ਮੈਂ ਇੱਧਰ ਬੇਦੀ ਸਾਹਿਬ ਨਾਲ ਵੀ ਗੱਲ ਕੀਤੀ ਹੈ, ਕਹਿੰਦੇ ਅਸੀਂ ਵਿਟਨੈਸ ਨਹੀਂ ਪਾ ਸਕਦੇ ਕਿਉਂਕਿ ਵੀ ਅਸੀਂ ਪੱਤਰਕਾਰ ਹੁੰਦੇ ਹਾਂ, ਅਸੀਂ ਵਿਟਨੈਸ ਨਹੀਂ ਬਣ ਸਕਦੇ। ਵਿਟਨੈਸ ਬਣਨ ਦੇ ਵਿੱਚ ਕੀ ਇਤਰਾਜ਼ ਹੈ ਜੀ ਇਹਨਾਂ ਨੂੰ?
ਤੁਹਾਡਾ ਕੰਮ ਤਾਂ ਸਿਰਫ ਪਬਲਿਸ਼ ਕਰਨਾ। ਸਰਕਾਰ ਨੇ ਤਾਂ ਇੱਕ ਸ਼ੀਸ਼ਾ ਦਿਖਾਤਾ।
ਤੁਸੀਂ ਇੱਕ ਵਿਟਨੈਸ ਜੇ ਜੇਕਰ
ਮੈਂ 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 ਉਹ ਤੁਹਾਡੇ ਨਾਲ ਉਸੇ ਗੱਲ ਤੇ ਆ ਗਿਆ। ਅਸੀਂ ਇੱਕ ਹਫਤਾ ਪਹਿਲਾਂ ਜਦੋਂ ਖਬਰ ਦਿਖਾਈ ਹੈ, ਉਹ ਤੋਂ ਪਹਿਲਾਂ ਵੀ ਤਾਂ ਸਿਹਤ ਵਿਭਾਗ ਇੱਥੇ ਘੁੰਮਦਾ ਹੋਊਗਾ, ਸਿਹਤ ਵਿਭਾਗ ਆਂਦਾ ਹੋਊਗਾ।
ਯਾਰ ਉਹ ਗੱਲ ਨਹੀਂ, ਮੈਂ ਤਾਂ ਇਹ ਕਹਿ ਰਿਹਾ ਕਿ ਅੱਜ ਦੀ ਸੈਂਪਲਿੰਗ ਦੀ ਪ੍ਰੋਸੀਡਿੰਗ ਵਾਸਤੇ ਸਾਨੂੰ ਵਿਟਨੈਸ ਦੀ ਲੋੜ ਹੁੰਦੀ ਹੈ। ਇੰਡੀਪੈਂਡੈਂਟ ਵਿਟਨੈਸ ਜੇ ਤੁਸੀਂ ਬਣ ਜਾਓਗੇ, ਉਹ 'ਚ ਕੀ ਇਤਰਾਜ਼ ਹੈ ਤੁਹਾਨੂੰ?
ਨਹੀਂ, ਇਹਦੇ 'ਚ ਅਸੀਂ ਅਸੀਂ ਕਿਉਂ ਬਣਾਂਗੇ? ਤੁਹਾਡਾ ਆਪਣਾ ਮਹਿਕਮਾ ਹੈਗਾ, ਤੁਹਾਡੇ ਹੋਰ ਮਹਿਕਮੇ ਦੇ ਨਾਲ ਕੋਈ ਤੁਹਾਡੇ ਸੰਪਰਕ ਆਉਣਗੇ, ਉਹਨਾਂ ਨੂੰ ਬੁਲਾ ਲਓ, ਕਿਸੇ ਨੂੰ ਵਿਟਨੈਸ ਆਪਣੇ ਬਣਾਓ ਕਰਾ ਲਓ। ਅਸੀਂ ਖਬਰ ਦਿਖਾਈ ਹੈ, ਪਹਿਲਾਂ ਹੀ ਦਿਖਾਈ ਹੈ ਖਬਰ। ਅਸੀਂ
ਪ੍ਰੋਸੀਡਿੰਗ ਦੇ ਵਿੱਚ ਜੁਆਇਨ ਕਰ ਲਓ ਨਾ ਤੁਸੀਂ ਉਹ
ਅਸੀਂ ਅਸੀਂ ਕਿਉਂ ਕਰਾਂਗੇ ਜੁਆਇਨ? ਸਾਡਾ ਕੰਮ ਹੈ ਖਬਰ ਦਿਖਾਉਣਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi lok channel ਤੇ ਮੈਂ ਹਾਂ ਬੁੱਧ ਸਿੰਘ ਰਾਣਾ। ਬੀਤੇ ਦਿਨ ਇੱਕ ਖਬਰ ਨਸ਼ਰਿਤ ਕੀਤੀ ਸੀ ਕਿ ਕੀਰਤਪੁਰ ਸਾਹਿਬ ਦੇ ਵਿੱਚ ਵੀਹ ਪਰਸੈਂਟ ਗੈਸ ਗੋਲੀ ਵਾਲਾ ਬੱਤਾ ਜਿਹੜਾ, ਉਹਦੇ ਵਿੱਚੋਂ ਕੀ ਕੀ ਜਿਹੜੇ ਪਦਾਰਥ ਕਿਸ ਕਿਸ ਤਰ੍ਹਾਂ ਦੇ ਸੀਗੇ, ਉਹ ਆਪਾਂ ਦਿਖਾਏ ਵੀ ਸੀ। ਤੇ ਅੱਜ ਜਿਹੜੀ ਇੱਕ ਹਫ਼ਤੇ ਬਾਅਦ ਸਿਹਤ ਵਿਭਾਗ ਦੀ ਟੀਮ ਇੱਥੇ ਪਹੁੰਚਦੀ ਹੈ, ਰੋਪੜ ਤੋਂ ਕੀਰਤਪੁਰ ਸਾਹਿਬ ਪਹੁੰਚਣ ਲਈ ਸਿਹਤ ਵਿਭਾਗ ਦੀ ਟੀਮ ਨੂੰ ਇੱਕ ਹਫ਼ਤੇ ਦਾ ਸਮਾਂ ਲੱਗ ਗਿਆ। ਟੀਮ ਅੱਜ ਪਹੁੰਚੀ ਹੈ, ਪਰ ਕੁਝ ਰੇਹੜੀਆਂ ਜਿਹੜੀਆਂ ਉਹ ਸਵੇਰ ਤੋਂ ਹੀ ਬੰਦ ਪਈਆਂ ਨੇ। ਆਰੋਪ ਜ਼ਰੂਰ ਲੱਗੇ ਨੇ, ਗੱਲਬਾਤ ਜ਼ਰੂਰ ਕਰਾਂਗੇ। ਇੰਸਪੈਕਟਰ ਸਾਹਿਬ ਬੈਠੇ ਨੇ। ਇੰਸਪੈਕਟਰ ਸਾਹਿਬ, ਕੀ ਲੱਗਦਾ, ਇੱਕ ਹਫਤਾ ਪਹਿਲਾਂ ਆਪਾਂ ਖਬਰ ਨਸ਼ਰ ਕੀਤੀ ਸੀ ਕਿ ਗੋਲੀ ਵਾਲਾ ਜਿਹੜਾ ਬੱਤਾ ਹੈਗਾ, ਤੁਸੀਂ ਅੱਜ ਆਏ ਹੋ ਇੱਕ ਹਫਤਾ ਬਾਅਦ ਚੈੱਕ ਕਰਨ ਵਾਸਤੇ, ਕੀ ਮਿਲਿਆ ਅੱਜ ਇੱਥੇ?
ਸਾਈਨ ਕਰ ਦਿਓ ਜੀ।
ਕੁਝ ਮਿਲਿਆ ਕੋਈ ਲੱਗਦਾ ਉਸ ਤਰ੍ਹਾਂ ਦਾ ਕੁਝ ਹੈ?
ਦੇਖੋ ਜੀ, ਹੁਣ ਸਾਨੂੰ ਇਹਦੇ ਬਾਰੇ ਆਪਾਂ ਹੁਣ ਇਹ ਸੈਂਪਲ ਲੈ ਲਿਆ, ਠੀਕ ਹੈ ਜੀ। ਸੈਂਪਲ ਦੀ ਟੈਸਟਿੰਗ ਦੇ ਬਾਅਦ ਸਾਨੂੰ ਪਤਾ ਲੱਗੂਗਾ ਰਿਪੋਰਟ ਕੀ ਆਉਂਦੀ ਹੈ, ਤੇ ਉਹਦੇ ਅਕੋਰਡਿੰਗ ਜੋ ਵੀ ਹੈ ਆਪਾਂ ਉਹਦੇ ਹਿਸਾਬ ਨਾਲ ਕਾਰਵਾਈ ਕਰਾਂਗੇ ਜੀ।
ਇੰਸਪੈਕਟਰ ਸਾਹਿਬ, ਲੱਗਦਾ ਨਹੀਂ ਸੀ ਕਿ ਜਿਹੜਾ ਐਕਸ਼ਨ ਜਿਹੜਾ ਉਹ ਐਮੀਜੈਂਟਲੀ ਹੋਣਾ ਚਾਹੀਦਾ ਸੀ ਇੱਕ ਹਫ਼ਤੇ ਬਾਅਦ? ਹੁਣ ਜਿਵੇਂ ਕੁਝ ਦੁਕਾਨਦਾਰ ਦੱਸ ਰਹੇ ਨੇ ਕੋਈ ਦੁਕਾਨਾਂ ਬੰਦ ਹੈ, ਜਿਨ੍ਹਾਂ ਕੋਲੋਂ ਕਹਿੰਦੇ ਉਸ ਉਸ ਦਿਨ ਉੱਦਾਂ ਦਾ ਮਟੀਰੀਅਲ ਦੇਖਿਆ ਸੀ ਵੀ ਦੇਖਿਆ, ਉਹ ਦੁਕਾਨਾਂ ਕਿਤੇ ਹੋਰ ਪਾਸੇ ਸੀਗੀਆਂ ਜਾਂ ਇਹ ਦੁਕਾਨਾਂ ਹੈ, ਪਰ ਹੁਣ ਇਹਨਾਂ 'ਚ ਕੀ ਹੈਗਾ ਕੀ ਨਹੀਂ ਸਾਨੂੰ ਨਹੀਂ ਪਤਾ। ਪਰ ਇੱਕ ਹਫ਼ਤੇ ਬਾਅਦ ਜਿਹੜੀ ਇਹ ਕਾਰਵਾਈ ਕਰਨੀ, ਲੱਗਦਾ ਨਹੀਂ ਕਿ ਇਹਨਾਂ ਨੂੰ ਤਾਂ ਬੜਾ ਕੁਝ ਚੇਂਜ ਬਦਲ ਗਿਆ ਹੋਣਾ ਕੁਛ ਨਾ ਕੁਛ?
ਦੇਖੋ ਜੀ, ਆਪਾਂ ਸੈਂਪਲਿੰਗ ਕਰਦੇ ਹਾਂ, ਠੀਕ ਹੈ। ਇਹਦੇ ਵਿੱਚ ਇਹ ਨਹੀਂ ਹੁੰਦਾ ਕਿ ਇੱਕ ਦਿਨ ਦੇ ਵਿੱਚ ਹੀ ਆਪਾਂ ਦੇਖ ਸਕਦੇ ਹਾਂ। ਮੰਨ ਲਓ ਜੇ ਬੰਦਾ ਗਲਤ ਬਣਾ ਰਿਹਾ ਤਾਂ ਉਹ ਅੱਜ ਵੀ ਗਲਤ ਬਣਾ ਰਿਹਾ, ਕੱਲ੍ਹ ਵੀ ਗਲਤ ਬਣਾਊਗਾ ਜਾਂ ਬਣਾ ਰਿਹਾ ਹੋਊਗਾ, ਠੀਕ ਹੈ।
ਤੇ ਬਾਕੀ ਜਿਹੜਾ ਹਫਤੇ ਦੀ ਗੱਲ ਤੁਸੀਂ ਕਰਦੇ ਪਏ ਆ, ਹਫਤੇ ਦੇ ਵਿੱਚ ਟੈਕਨੀਕਲ ਇਸ਼ੂਜ਼ ਹੁੰਦੇ ਆ, ਕਈ ਵਾਰ ਗੱਡੀ ਦਾ ਅਰੇਂਜਮੈਂਟ ਨਹੀਂ ਹੋਇਆ, ਗੱਡੀਆਂ ਵੀ ਸਰਕਾਰੀ ਸਾਡੇ ਕੋਲੇ ਘੱਟ ਨੇ, ਸਾਡਾ ਖੁਦ ਦਾ ਡਰਾਈਵਰ ਜਿਹੜਾ ਸਾਡੀ ਗੱਡੀ ਮਿਲੀ ਸੀ ਉਹ ਬੰਦ ਹੋ ਗਈ ਆ, ਤਾਂ ਉਹ ਚੀਜ਼ਾਂ ਦੇ ਕਰਦੇ ਸਾਡੇ ਘਰੇ ਵੀ ਡੈਥ ਹੋ ਗਈ ਸੀ, ਤਾਂ ਉਹਦੇ ਕਰਕੇ ਮੈਂ ਦੋ ਦਿਨ ਛੁੱਟੀ ਤੇ ਵੀ ਸੀ। ਤਾਂ ਇਹ ਕਾਰਨ ਜਿਹੜੇ ਇੱਦਾਂ ਦੇ ਕਰਕੇ ਤਾਂ ਅਸੀਂ ਲੇਟ ਹੋ ਗਏ ਹਾਂ ਥੋੜ੍ਹਾ ਜਿਹਾ। ਪਰ ਇਹਦੇ ਵਿੱਚ ਇਹ ਨਹੀਂ ਕਿ ਵੀ ਜੇ ਹੁਣ ਉਸ ਟਾਈਮ ਤੁਸੀਂ ਕਹਿ ਰਹੇ ਹੋ ਕਿ ਗਲਤ ਸੀਗਾ, ਤਾਂ ਇਹਦੀ ਰਿਪੋਰਟ ਵੀ ਦੇਖ ਲਾਂਗੇ ਆਪਾਂ ਕੀ ਆਣੀ ਹੈ ਜੀ, ਉੱਥੇ ਤੁਹਾਨੂੰ ਪਤਾ ਲੱਗ ਜਾਣਾ ਹੈ।
ਹੁਣ ਇਹ ਜਿਵੇਂ ਦੁਕਾਨਦਾਰ ਕਹਿੰਦੇ ਕਿ ਜਿਹੜੀਆਂ ਦੁਕਾਨਾਂ, ਕੁਝ ਦੁਕਾਨਾਂ ਅੱਜ ਬਿਲਕੁਲ ਸਵੇਰ ਤੋਂ ਨਹੀਂ ਖੁੱਲੀਆਂ, ਸ਼ਾਇਦ ਉਹਨਾਂ ਨੂੰ ਪਤਾ ਲੱਗ ਗਿਆ ਵੀ ਸਿਹਤ ਵਿਭਾਗ ਦੀ ਟੀਮ ਅੱਜ ਇੱਥੇ ਆਊਗੀ। ਉਹ ਉਹ ਦੁਕਾਨਾਂ, ਉਹਨਾਂ ਦਾ ਕਹਿਣਾ ਵੀ ਕਿਤੇ ਨਾ ਕਿਤੇ ਸ਼ੱਕ ਦੇ ਘੇਰੇ ਦੇ ਵਿੱਚ ਆ ਜਿਹੜੀਆਂ ਦੁਕਾਨਾਂ ਨਹੀਂ ਖੁੱਲੀਆਂ।
ਅਸੀਂ ਸ਼ੱਕ ਦੇ ਘੇਰੇ ਦੇ ਵਿੱਚੋਂ ਦੇਖੋ ਅਸੀਂ ਕੁਛ ਨਹੀਂ ਇਹਦੇ ਵਿੱਚ ਕਹਿ ਸਕਦੇ। ਸਾਡੇ ਵੱਲੋਂ ਅਸੀਂ ਕਿਸੇ ਨੂੰ, ਸਾਡੇ ਦਫ਼ਤਰ ਵੱਲੋਂ ਸਾਨੂੰ ਇੱਧਰੋਂ ਸਾਡੇ ਵੱਲੋਂ ਕੋਈ ਇਨਫੋਰਮੇਸ਼ਨ ਕਿਸੇ ਨੂੰ ਨਹੀਂ ਗਈ, ਠੀਕ ਹੈ। ਉਹ ਹੋ ਸਕਦਾ ਉਹਨਾਂ ਨੂੰ ਇਹ ਹੋਵੇ ਤੁਹਾਡੀਆਂ ਪਹਿਲਾਂ ਦੀਆਂ ਖਬਰਾਂ ਦੇਖ ਕੇ, ਹੋ ਸਕਦਾ ਉਹ ਪਹਿਲਾਂ ਤੋਂ ਨਾਲ ਆ ਰਹੇ ਹੋਣ, ਸਾਨੂੰ ਇਹਦੇ ਬਾਰੇ ਕੁਛ ਨਹੀਂ ਪਤਾ। ਬਟ ਅਸੀਂ ਉਰੇ ਆਏ ਹਾਂ ਤਾਂ ਕਿਸੇ ਨੂੰ ਅਸੀਂ ਇੱਥੇ ਕੋਈ ਫੋਨ ਨਹੀਂ ਕੀਤਾ, ਕਿਸੇ ਨੂੰ ਕੋਈ ਦੱਸਿਆ ਨਹੀਂ ਹੈ, ਕੋਈ ਸਾਡੇ ਬੰਦੇ ਨੂੰ ਕੋਈ ਤੁਹਾਡੇ ਕਿਸੇ ਇੱਥੇ ਕੀਰਤਪੁਰ ਸਾਹਿਬ ਦੇ ਰੈਜ਼ੀਡੈਂਟ ਨੂੰ ਪਤਾ ਹੋਵੇ ਸਾਡੇ ਆਉਣ ਤੋਂ, ਤਾਂ ਉਹ ਇੱਦਾਂ ਦੀ ਸਾਡੇ ਵੱਲੋਂ ਕੋਈ ਗੱਲ ਨਹੀਂ ਹੈ। ਉਹ ਨਹੀਂ ਲੱਗੀਆਂ ਜਾਂ ਕਿਉਂ ਨਹੀਂ ਲੱਗੀਆਂ ਉਹਦੇ ਬਾਰੇ ਆਪਾਂ ਕੁਛ ਨਹੀਂ ਕਹਿ ਸਕਦੇ।
ਇਸ ਤੋਂ ਇਲਾਵਾ ਜਿਵੇਂ ਆਪਾਂ ਗੱਲ ਕਰਦੇ ਹਾਂ ਫੂਡ ਸੇਫਟੀ ਦੀ, ਫੂਡ ਦੇ ਵਿੱਚ ਜਿਵੇਂ ਕੁਲਚੀਆਂ ਦੀਆਂ ਰੇਹੜੀਆਂ ਲੱਗੀਆਂ ਹੋਈਆਂ, ਪ੍ਰਵਾਸੀ ਲੋਕ ਜਿਹੜੇ ਆ ਕੇ ਉਹ ਰੇਹੜੀਆਂ ਲਾ ਰਹੇ, ਬੜਾ ਜਿਹੜਾ ਜੇ ਆਪਾਂ ਉਹ ਕਹਿ ਲਈਏ ਘੇ ਜਿਹੜਾ ਵਰਤਦੇ ਆ ਉਹ ਬੜਾ ਘਟੀਆ ਕਿਸਮ ਦਾ ਘੇ ਵਰਤਿਆ ਜਾ ਰਿਹਾ, ਕੀਰਤਪੁਰ ਸਾਹਿਬ ਦੇ ਵਿੱਚ ਹੀ ਹੈਗੀ ਆ, ਉਹਨਾਂ ਨੂੰ ਵੀ ਹੁਣ ਚੈੱਕ ਕਰਨ ਜਾ ਰਹੇ ਹੋ ਤੁਸੀਂ ਫਿਰ?
ਪਹਿਲਾਂ ਅਸੀਂ ਇਹ ਕਾਰਵਾਈ ਜਿਹੜੀ ਸਾਡੀ ਕੰਪਲੇਂਟ ਆਈ ਹੈ ਜੀ, ਇਹਦੇ ਵਿੱਚ ਹੋਰ ਵੀ ਹੈ ਕੋਈ ਬੰਦਾ ਬਣਾਉਂਦਾ ਇੱਥੇ ਕੀਰਤਪੁਰ ਸਾਹਿਬ, ਸਾਨੂੰ ਪਤਾ ਲੱਗਾ ਹੈ, ਤਾਂ ਆਪਾਂ ਉੱਥੇ ਵੀ ਜਾਵਾਂਗੇ। ਉਹਦੇ ਬਾਅਦ ਦੇਖਦੇ ਹਾਂ ਜਿੱਦਾਂ ਵੀ ਹੁੰਦਾ, ਜੇ ਕੁਲਚੇ ਦੇ ਰੇਹੜੀਆਂ ਮਿਲਦੀਆਂ ਤਾਂ ਅਸੀਂ ਉਹਨਾਂ ਦੇ ਵੀ ਚੈਕਿੰਗ ਕਰ ਲਵਾਂਗੇ ਜੀ।
ਬਿਲਕੁਲ ਜੀ, ਇਸ ਤੋਂ ਇਲਾਵਾ ਆਪਾਂ ਗੱਲਬਾਤ ਜ਼ਰੂਰ ਕਰਾਂਗੇ ਦੁਕਾਨਦਾਰ ਜਿਹੜੇ ਹੈਗੇ ਆ, ਦੁਕਾਨਦਾਰ ਇਹ ਜਿਹੜਾ ਸਮਾਨ ਬਣਾਉਂਦੇ ਆ, ਵੇਚਦੇ ਆ, ਕਿਸ ਤਰੀਕੇ ਦਾ ਲੱਗਿਆ ਇਹਨਾਂ ਨੂੰ। ਆ ਬਿੱਲੂ ਜੀ, ਕੀ ਲੱਗਦਾ ਕਿਸ ਤਰੀਕੇ ਦਾ ਲੱਗਿਆ? ਜਿਵੇਂ ਤੁਸੀਂ ਕਹਿੰਦੇ ਸੀ, ਗੱਲ ਕਰਦੇ ਸੀ ਕਿ ਦੂਜੀਆਂ ਰੇਹੜੀਆਂ ਅੱਜ ਬੰਦ ਹੈਗੀਆਂ, ਇਹ ਤੇ ਆਹ ਰੇਹੜੀ ਤੁਹਾਡੀ, ਤੁਹਾਡੇ ਕੋਲ ਮਾਲ ਆਉਂਦਾ ਸੀ, ਇਹ ਕਿਸ ਤਰ੍ਹਾਂ ਲੱਗਦਾ?
ਮਾਲ ਤਾਂ ਸਾਡੇ ਕੋਲੇ ਆਉਂਦਾ ਜੀ ਇਹ।
ਠੀਕ ਹੈ ਜੀ।
ਬਾਕੀ ਘਰ ਤੋਂ ਕੋਈ ਜਦੋਂ ਚੀਜ਼ ਨਹੀਂ ਮਿਲੀ ਹੈਗੀ, ਠੀਕ ਹੈ, ਕੋਈ ਸਾਫ਼ ਸਫਾਈ ਸਾਡੇ ਫੁੱਲ ਹੈ ਜੀ। ਬਾਕੀ ਦੂਆ ਨੰਬਰ ਉਹਨਾਂ ਨੂੰ ਪਹਿਲਾਂ ਇਨਫੋਰਮੇਸ਼ਨ ਦੇ ਚੁੱਕੇ ਵੇ ਸਿਹਤ ਵਿਭਾਗ ਵਾਲੇ।
ਜਿਹੜੀਆਂ ਬਾਕੀ ਰੇਹੜੀਆਂ ਲੱਗਦੀਆਂ,
ਹਾਂਜੀ ਹਾਂਜੀ ਬਿਲਕੁਲ।
ਕਹਿਣ ਦਾ ਮਤਲਬ ਉਹ ਮਾਲ ਕਿੱਥੋਂ ਆਉਂਦਾ ਫਿਰ ਜਿਹੜਾ ਦੂਜੇ?
ਅਨੰਦਪੁਰ ਸਾਹਿਬ ਤੋਂ ਆਉਂਦਾ ਜੀ।
ਕਹਿਣ ਦਾ ਮਤਲਬ ਜਿਹੜੇ ਅਨੰਦਪੁਰ ਸਾਹਿਬ ਤੋਂ ਮਾਲ ਆਉਂਦਾ ਉਹਨਾਂ ਨੂੰ ਆਲਰੇਡੀ ਸੂਚਨਾ ਪਹਿਲਾਂ, ਉਹ ਰੇਹੜੀਆਂ ਬੰਦ ਆ ਅੱਜ ਫਿਰ?
ਹਾਂਜੀ ਬਿਲਕੁਲ ਬੰਦ ਹੈ, ਟੋਟਲ ਰੇਹੜੀਆਂ ਬੰਦ ਹੈ ਜੀ। ਉਹ ਅੱਠ ਦਸ ਰੇਹੜੀਆਂ ਲੱਗਦੀਆਂ ਕੀਰਤਪੁਰ ਸਾਹਿਬ।
ਜਦੋਂ ਜਿਸ ਦਿਨ ਅਸੀਂ ਖਬਰ ਦਿਖਾਈ ਉਹ ਤੋਂ ਬਾਅਦ ਰੇਹੜੀਆਂ ਲੱਗਦੀਆਂ ਸੀ ਉਹ ਕਿ ਨਹੀਂ?
ਲੱਗਦੀਆਂ ਸੀ, ਕੱਲ੍ਹ ਵੀ ਲੱਗੀ ਸੀ ਜੀ, ਕੱਲ੍ਹ ਵੀ ਲੱਗੀ ਸੀ ਰੇਹੜੀ।
ਅੱਛਾ,
ਹਾਂਜੀ।
ਕਿਤੇ ਨਾ ਕਿਤੇ ਜੇ ਆਪਾਂ ਗੱਲ ਕਰੀਏ ਤਾਂ ਸ਼ੱਕ ਦੇ ਘੇਰੇ 'ਚ ਸਿਹਤ ਵਿਭਾਗ ਵੀ ਨਜ਼ਰ ਆ ਰਿਹਾ। ਜਿਸ ਤਰੀਕੇ ਨਾਲ ਇਹਨਾਂ ਨੇ ਕਿਹਾ ਹੈ ਕਿ ਸਾਡੀ ਜਿਹੜੀਆਂ ਇਹ ਰੇਹੜੀਆਂ ਜਿਹੜੀਆਂ ਰੂਟੀਨ ਦੀ ਤਰ੍ਹਾਂ ਜਿਹਨਾਂ ਕਿਹਾ ਮਾਲ ਅਸੀਂ ਵੇਚਦੇ ਹਾਂ, ਭਰਦੇ ਹਾਂ, ਪਰ ਜਿਹੜਾ ਦੂਜੀਆਂ ਰੇਹੜੀਆਂ ਉਹ ਬੰਦ ਹੈਗੀਆਂ, ਇਹ ਕਿਤੇ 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 ਨਾ ਕਿਤੇ ਸ਼ੱਕ ਦਾ ਘੇਰਾ ਇਹ ਵੀ ਬਣਦਾ ਹੈ। ਪਰ ਜਿਸ ਤਰੀਕੇ ਨਾਲ ਇੰਸਪੈਕਟਰ ਸਾਹਿਬ ਉਹਨਾਂ ਨੇ ਕਿਹਾ ਕਿ ਅਸੀਂ ਕਿਸੇ ਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਆਉਣ ਤੋਂ ਪਹਿਲਾਂ, ਇਹ ਗੁਪਤ ਤਰੀਕੇ ਦੇ ਤੌਰ ਤੇ ਇੱਥੇ ਪਹੁੰਚੇ ਹੋ ਔਰ ਇਹਨਾਂ ਨੇ ਇੱਥੇ ਜਿਹੜੇ ਆ ਕੇ ਆ ਸੈਂਪਲ ਇੱਥੇ ਜ਼ਰੂਰ ਲਏ ਆ, ਸੈਂਪਲ ਲੈ ਲਏ ਆ, ਔਰ ਜਿਹੜੀਆਂ ਬਾਕੀ ਕੁਝ ਰੇਹੜੀਆਂ ਬੰਦ ਹੈਗੀਆਂ ਉਹਨਾਂ ਦਾ ਕੀ ਕਾਰਨ ਹੋ ਸਕਦਾ, ਇੰਸਪੈਕਟਰ ਸਾਹਿਬ ਵੀ ਦੱਸ ਰਹੇ ਨੇ। ਕੀ ਕਹਿਣ, ਦੁਬਾਰਾ ਆਏ ਨੇ? ਕੀ?
ਇੱਕ ਮੈਂ ਹਾਂਜੀ ਇੱਕ ਮੈਂ ਇਹ ਬੇਨਤੀ ਕਰਦਾ ਜੀ, ਤੁਸੀਂ ਹੁਣ ਗੱਲ ਕਰਦੇ ਪਏ, ਇੱਕ ਵਿਟਨੈਸ ਸਾਨੂੰ ਚਾਹੀਦਾ ਆ।
ਹਾਂਜੀ ਹਾਂਜੀ ਹਾਂਜੀ।
ਮੈਂ ਇੱਧਰ ਬੇਦੀ ਸਾਹਿਬ ਨਾਲ ਵੀ ਗੱਲ ਕੀਤੀ ਹੈ, ਕਹਿੰਦੇ ਅਸੀਂ ਵਿਟਨੈਸ ਨਹੀਂ ਪਾ ਸਕਦੇ ਕਿਉਂਕਿ ਵੀ ਅਸੀਂ ਪੱਤਰਕਾਰ ਹੁੰਦੇ ਹਾਂ, ਅਸੀਂ ਵਿਟਨੈਸ ਨਹੀਂ ਬਣ ਸਕਦੇ। ਵਿਟਨੈਸ ਬਣਨ ਦੇ ਵਿੱਚ ਕੀ ਇਤਰਾਜ਼ ਹੈ ਜੀ ਇਹਨਾਂ ਨੂੰ?
ਸਰ, ਲੱਗਦਾ ਨਹੀਂ ਵੀ ਪੱਤਰਕਾਰ ਦਾ ਕੰਮ ਤਾਂ ਪਬਲਿਸ਼ ਕਰਨਾ ਹੈ, ਪੱਤਰਕਾਰ ਨੇ ਤਾਂ ਇੱਕ ਸ਼ੀਸ਼ਾ ਦਿਖਾਤਾ।
ਇਹ ਵੀ ਤੁਸੀਂ ਇੱਕ ਵਿਟਨੈਸ ਜੇ ਜੇਕਰ
ਮੈਂ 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 ਉਹ ਤੁਹਾਡੇ ਨਾਲ ਉਸੇ ਗੱਲ ਤੇ ਆ ਗਿਆ। ਅਸੀਂ ਇੱਕ ਹਫ਼ਤਾ ਪਹਿਲਾਂ ਜਦੋਂ ਖਬਰ ਦਿਖਾਈ ਹੈ, ਉਹ ਤੋਂ ਪਹਿਲਾਂ ਵੀ ਤਾਂ ਸਿਹਤ ਵਿਭਾਗ ਇੱਥੇ ਘੁੰਮਦਾ ਹੋਊਗਾ, ਸਿਹਤ ਵਿਭਾਗ ਆਉਂਦਾ ਹੋਊਗਾ।
ਯਾਰ ਉਹ ਗੱਲ ਨਹੀਂ, ਮੈਂ ਤਾਂ ਇਹ ਕਹਿ ਰਿਹਾ ਕਿ ਅੱਜ ਦੀ ਸੈਂਪਲਿੰਗ ਦੀ ਪ੍ਰੋਸੀਡਿੰਗ ਵਾਸਤੇ ਸਾਨੂੰ ਵਿਟਨੈਸ ਦੀ ਲੋੜ ਹੁੰਦੀ ਹੈ। ਇੰਡੀਪੈਂਡੈਂਟ ਵਿਟਨੈਸ ਜੇ ਤੁਸੀਂ ਬਣ ਜਾਓਗੇ, ਉਹ 'ਚ ਕੀ ਇਤਰਾਜ਼ ਹੈ ਤੁਹਾਨੂੰ?
ਨਹੀਂ, ਇਹਦੇ 'ਚ ਅਸੀਂ ਅਸੀਂ ਕਿਉਂ ਬਣਾਂਗੇ? ਤੁਹਾਡਾ ਆਪਣਾ ਮਹਿਕਮਾ ਹੈਗਾ, ਤੁਹਾਡੇ ਹੋਰ ਮਹਿਕਮੇ ਦੇ ਨਾਲ ਕੋਈ ਤੁਹਾਡੇ ਸੰਪਰਕ ਹੋਣਗੇ, ਉਹਨਾਂ ਨੂੰ ਬੁਲਾ ਲਓ, ਕਿਸੇ ਨੂੰ ਵਿਟਨੈਸ ਆਪਣੇ ਬਣਾਓ ਕਰਾ ਲਓ।
ਤੁਹਾਨੂੰ ਕੀ ਇਤਰਾਜ਼ ਹੋ ਰਿਹਾ ਵਿਟਨੈਸ ਬਣਨ ਦੇ ਵਿੱਚ?
ਨਹੀਂ, ਪ੍ਰੈਸ ਕਿਉਂ? ਪ੍ਰੈਸ ਤਾਂ ਆਲਰੇਡੀ ਖਬਰ ਦਿਖਾ ਰਹੀ ਹੈ, ਇਸ ਤੋਂ ਪਹਿਲਾਂ ਵਿਟਨੈਸ ਅਸੀਂ ਖਬਰ ਦਿਖਾਈ ਹੈ, ਪਹਿਲਾਂ ਹੀ ਦਿਖਾਈ ਹੈ ਖਬਰ ਅਸੀਂ।
ਪ੍ਰੋਸੀਡਿੰਗ ਦੇ ਵਿੱਚ ਜੁਆਇਨ ਕਰ ਲਓ ਨਾ ਤੁਸੀਂ ਉਹ 'ਚ ਕੀ ਦਿੱਕਤ?
ਅਸੀਂ ਅਸੀਂ ਕਿਉਂ ਕਰਾਂਗੇ ਜੁਆਇਨ? ਸਾਡਾ ਕੰਮ ਹੈ ਖਬਰ ਦਿਖਾਉਣਾ ਸਾਡਾ, ਅਸੀਂ ਕਿਉਂ ਕਿਉਂ ਅਸੀਂ ਤੇ ਉਹ ਕਰਨਾ ਹੈ?
ਤੁਸੀਂ ਬਣਨ 'ਚ ਤੁਹਾਨੂੰ ਦਿੱਕਤ ਕੀ ਹੈ ਇਹਦੇ ਵਿੱਚ, ਪ੍ਰੋਬਲਮ ਕੀ ਹੈ?
ਸਾਡਾ ਦਿੱਕਤ ਦਿੱਕਤ ਸਾਨੂੰ, ਅਸੀਂ ਆਪਣਾ ਖਬਰ, ਸਾਡਾ ਕੰਮ ਹੈਗਾ ਖਬਰ ਦਿਖਾਉਣਾ, ਸ਼ੀਸ਼ਾ ਦਿਖਾਉਣਾ।
ਹਾਂਜੀ, ਨਹੀਂ ਉਹ ਤਾਂ ਮੈਂ ਤੁਹਾਡੀ ਗੱਲ ਨਹੀਂ, ਇਹ ਨਹੀਂ ਕਹਿ ਰਿਹਾ ਕਿ ਖਬਰ ਤੁਹਾਡਾ ਦਿਖਾਉਣਾ ਤੁਹਾਡਾ ਕੰਮ ਨਹੀਂ ਹੈ। ਖਬਰ ਤੁਸੀਂ ਦਿਖਾ ਰਹੇ ਹੋ, ਵਧੀਆ ਗੱਲ ਹੈ, ਉਹ ਤਾਂ ਦਿਖਾਓ, ਪਰ ਮੈਂ ਇਹ ਕਹਿ ਰਿਹਾ ਕਿ ਜੇ ਤੁਸੀਂ ਵਿਟਨੈਸ ਇਹਦੇ ਵਿੱਚ ਬਣਦੇ ਆ ਤਾਂ ਆਪਣਾ ਕੇਸ ਸਟਰੋਂਗ ਹੁੰਦਾ ਹੈ। ਉਹਦੇ ਵਿੱਚ ਤੁਹਾਨੂੰ ਕੀ ਪ੍ਰੋਬਲਮ ਹੈ? ਤੁਸੀਂ ਹੱਕ ਦੀ ਗੱਲ ਕਰਦੇ ਪਏ, ਜੇ ਆਪਾਂ ਤੁਹਾਨੂੰ ਕਹਿ ਰਹੇ ਹਾਂ ਵਿੱਚ ਵਿਟਨੈਸ ਬਣੋ।
ਤੁਹਾਡਾ ਮੈਂ ਤੁਹਾਡੀ ਗੱਲ ਸਮਝਦਾ, ਤੁਸੀਂ ਸਰਕਾਰੀ ਕਿਸੇ ਅਧਿਕਾਰੀ ਨੂੰ ਬੁਲਾ ਲਓ ਇੱਥੇ ਮੌਕੇ ਤੇ, ਹੋਰ ਹੋਰ ਮਹਿਕਮੇ ਦੇ ਨੂੰ।
ਨਹੀਂ, ਤੁਸੀਂ ਲੋਕ ਇੱਥੇ, ਤੁਸੀਂ ਜ਼ਿੰਮੇਵਾਰ ਬੰਦੇ ਖੜੇ ਹੋ ਨਾ,
ਵਿਜੀਲੈਂਸ ਕੋਈ ਰੇਡ ਕਰਦੀ ਆ, ਉਹ ਕਿਸੇ ਸਰਕਾਰੀ ਅਧਿਕਾਰੀਆਂ ਨੂੰ ਬੁਲਾਉਂਦੀ ਆ ਮੌਕੇ ਤੇ, ਉਹ ਉਹਨਾਂ ਨੂੰ ਵਿਟਨੈਸ ਤੌਰ ਤੇ ਰੱਖਦੀ ਆ।
ਤੁਸੀਂ ਤੁਸੀਂ ਲੋਕ ਇੱਥੇ ਖੜੇ ਆ ਹੁਣ ਮੌਕੇ ਤੇ, ਤੁਸੀਂ ਵੀ ਤਾਂ ਇੱਕ ਰਿਸਪੌਂਸਿਬਲ ਪਰਸਨ ਹੋ ਕੀਰਤਪੁਰ ਸਾਹਿਬ ਦੇ, ਤੁਸੀਂ ਵੀ ਪਾ ਸਕਦੇ ਆ, ਤੁਹਾਨੂੰ ਕੀ ਪ੍ਰੋਬਲਮ ਆ?
ਹੂੰ ਨਹੀਂ, ਅਸੀਂ ਸਾਡਾ ਕੰਮ ਨਹੀਂ ਹੈ ਕੋਰਟਾਂ ਦੇ ਵਿੱਚ ਜਾ ਕੇ ਕਰਨਾ, ਸਾਡਾ ਸਾਡੀ ਕਿਸੇ ਨਾਲ ਪਰਸਨਲ ਦੁਸ਼ਮਣੀ ਥੋੜ੍ਹੀ ਆ, ਅਸੀਂ ਪਰਸਨਲ ਤੌਰ ਤੇ ਥੋੜ੍ਹੀ ਕਰਾਂਗੇ।
ਇਹ ਚ ਵਿਟਨੈਸ ਯਾਰ, ਇਹਦੇ ਵਿੱਚ ਪਰਸਨਲ ਕਿਆ ਹੋਣਾ ਆਪਾਂ ਯਾਰ, ਇਹਨੂੰ ਤਾਂ ਤੁਸੀਂ ਬੰਦ ਕਰੋ।
ਨਹੀਂ ਨਹੀਂ, ਇੰਡੀਵਿਜੂਅਲ ਅਗਲਾ ਕਹਿੰਦਾ ਤੁਸੀਂ ਤੁਸੀਂ ਸਾਈਨ ਕਰਤੇ।
ਮੈਂ ਤੁਹਾਨੂੰ ਉੱਦਾਂ ਕਹਿ ਰਿਹਾ, ਨਹੀਂ ਸਾਈਨ ਕਰਤੇ ਦੀ ਗੱਲ ਨਹੀਂ ਯਾਰ।
ਬਿਲਕੁਲ ਜੀ, ਜੇ ਆਪਾਂ ਗੱਲ ਕਰੀਏ ਤਾਂ ਇੰਸਪੈਕਟਰ ਸਾਹਿਬ ਜਿਸ ਤਰੀਕੇ ਨਾਲ ਕਹਿੰਦੇ ਵਿਟਨੈਸ ਤੌਰ ਤੇ ਪ੍ਰੈਸ ਨੂੰ ਕਹਿੰਦੇ ਆ ਤੁਸੀਂ ਖੜੋ ਆ ਕੇ, ਤੁਸੀਂ ਕਰੋ। ਸਾਡਾ ਕੰਮ ਨਹੀਂ ਆ ਕਿਤੇ ਕਿਤੇ ਅਸੀਂ ਕਿਸੇ ਦੇ ਖਿਲਾਫ ਜਾਈਏ, ਸਾਡਾ ਕੰਮ ਹੈ ਸ਼ੀਸ਼ਾ ਦਿਖਾਣਾ। ਤੁਸੀਂ ਦੇਖ ਸਕਦੇ ਹੋ ਕਿ ਸਿਹਤ ਵਿਭਾਗ ਦੇ ਅਧਿਕਾਰੀ ਜਦੋਂ ਉਹਨਾਂ ਤੇ ਗੱਲ ਆਉਂਦੀ ਨਜ਼ਰ ਆਈ ਹੈ ਕਿਸੇ ਨਾ ਕਿਸੇ ਤਰੀਕੇ ਨਾਲ, ਜਿਵੇਂ ਉਹ ਦੁਕਾਨਦਾਰ ਨੇ ਦੱਸਿਆ ਕਿ ਬਾਕੀ ਦੁਕਾਨਾਂ ਜਿਹੜੀਆਂ ਨਾਲ ਲੱਗਦੀਆਂ ਰੇਹੜੀਆਂ ਅੱਜ ਉਹ ਬੰਦ ਹੈ, ਉਹਨਾਂ ਨੇ ਇੱਥੇ ਤੱਕ ਇਲਜ਼ਾਮ ਲਾਤੇ ਕਿਤੇ ਨਾ ਕਿਤੇ ਸੂਚਨਾ ਜਿਹੜੀ ਹੈ ਸਿਹਤ ਵਿਭਾਗ ਨੇ ਦਿੱਤੀ ਹੋਊਗੀ, ਤੇ ਇੰਸਪੈਕਟਰ ਸਾਹਿਬ ਸਾਨੂੰ ਕਹਿਣ ਲੱਗੇ ਕਿ ਤੁਸੀਂ ਆਪਣੀ ਵਿਟਨੈਸ ਦੇ ਦਿਓ। ਅਸੀਂ ਕਿਉਂ ਦੇਵਾਂਗੇ? ਸਾਡਾ ਕੰਮ ਹੈ ਸ਼ੀਸ਼ਾ ਦਿਖਾਉਣਾ। ਇਹ ਤਸਵੀਰਾਂ ਕੀਰਤਪੁਰ ਸਾਹਿਬ ਦੀਆਂ ਨੇ। ਸਿਹਤ ਵਿਭਾਗ ਦੀ ਟੀਮ ਇੱਕ ਹਫ਼ਤਾ ਬਾਅਦ ਇੱਥੇ ਪਹੁੰਚੀ ਜ਼ਰੂਰ ਹੈ, ਪਰ ਜੋ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਉਹਨਾਂ ਨੂੰ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਕਿਸ ਕਿਸ ਤਰੀਕੇ ਨਾਲ ਇੱਥੇ ਫੂਡ ਜਿਹੜਾ ਲੋਕਾਂ ਨੂੰ ਕਿਸ ਘਟੀਆ ਤਰੀਕੇ ਦਾ ਦਿੱਤਾ ਜਾ ਰਿਹਾ, ਉਸ ਨੂੰ ਉਹ ਸਿਰਫ ਸਿਰਫ ਇੱਕ ਤਰ੍ਹਾਂ ਦਾ ਟਾਲਣ ਦੀ ਕੋਸ਼ਿਸ਼ ਕਰ ਰਹੇ ਕਿ ਤੁਸੀਂ ਆਪਣੀ ਵਿਟਨੈਸ ਦੇ ਦਿਓ ਸਾਨੂੰ ਤਾਂ ਕਿ ਇਹ ਜਿਹੜੇ ਸੈਂਪਲਿੰਗ ਕੀਤੀ ਜਾ ਸਕੇ। ਕੈਮਰਾਮੈਨ ਵੀਰਾਂ ਦੇ ਨਾਲ ਬੁੱਧ ਸਿੰਘ ਰਾਣਾ, punjabi lok channel, ਸ਼੍ਰੀ ਕੀਰਤਪੁਰ ਸਾਹਿਬ।